ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਗ ਕੱਟਣ ਦਾ ਨਵਾਂ ਤਰੀਕਾ ਲੈ ਕੇ ਆਏ ਹਾਂ, ਉਹ ਵੀ ਬਿਨਾ ਮਸ਼ੀਨ ਤੋਂ ਤੇ ਬਿਨਾ ਦਾਤ ਤੋਂ। ਜੋ ਗੰਦਲਾਂ ਵਾਲਾ ਸਾਗ ਹੁੰਦਾ ਉਹ ਤਾਂ ਆਸਾਨੀ ਦੇ ਨਾਲ ਮਸ਼ੀਨ ਦੇ ਵਿੱਚ ਕੱਟਿਆ ਜਾਂਦਾ, ਪਰ ਜੋ ਪੱਤਿਆਂ ਵਾਲਾ ਸਾਗ ਹੁੰਦਾ ਉਹ ਮਸ਼ੀਨ ਦੇ ਵਿੱਚ ਕੱਟਿਆ ਨਹੀਂ ਜਾਂਦਾ। ਪਰ ਅੱਜ ਆਪਾਂ ਇਹ ਸਾਗ ਨੂੰ ਕੱਟਣ ਦਾ ਬਹੁਤ ਸੌਖਾ ਜਿਹਾ ਤੇ ਨਵਾਂ ਜਿਹਾ ਤਰੀਕਾ ਲੈ ਕੇ ਆਏ ਹਾਂ। ਇੱਥੇ ਆਪਾਂ ਇੱਕ ਚਿਮਟਾ ਲਿਆ ਤੇ ਇਹ ਜੋ ਸਾਗ ਹੈ ਇਹਨੂੰ ਆਪਾਂ ਇਕੱਠਾ ਕਰ ਲਵਾਂਗੇ ਤੇ ਚਿਮਟੇ ਦੇ ਵਿੱਚ ਇਸ ਤਰੀਕੇ ਦੇ ਨਾਲ ਰੱਖਾਂਗੇ। ਜੋ ਪੱਤਿਆਂ ਵਾਲਾ ਸਾਗ ਹੁੰਦਾ ਉਹ ਮਸ਼ੀਨ ਦੇ ਵਿੱਚ ਚੰਗੀ ਤਰ੍ਹਾਂ ਬਰੀਕ ਨਹੀਂ ਹੋ ਪਾਉਂਦਾ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਸ ਨੂੰ ਕੱਟ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਜੀ। ਇਸੇ ਤਰ੍ਹਾਂ ਹੀ ਆਪਾਂ ਪਾਲਕ ਨੂੰ ਵੀ ਇਕੱਠਾ ਕਰਕੇ ਚਿਮਟੇ ਦੇ ਵਿੱਚ ਲਗਾਵਾਂਗੇ ਇਸ ਤਰੀਕੇ ਨਾਲ। ਜੋ ਆਪਣੇ ਕੋਲ ਪਲੇਟ ਸੀ ਇਹ ਥੋੜ੍ਹੀ ਛੋਟੀ ਸੀ, ਆਪਾਂ ਥੋੜ੍ਹੀ ਜ਼ਿਆਦਾ ਵੱਡੀ ਪਲੇਟ ਹੋਵੇ ਤਾਂ ਆਪਾਂ ਸਾਗ ਨੂੰ ਜ਼ਿਆਦਾ ਵੀ ਲਗਾ ਸਕਦੇ ਹਾਂ। ਇਹ ਤੋਂ ਸਾਈਡਾਂ ਬਚੀਆਂ ਹੋਈਆਂ ਨੇ ਚਿਮਟੇ ਦੀਆਂ ਇਸ ਦੇ ਵਿੱਚ। ਚੋਪਿੰਗ ਬੋਰਡ ਹੋਵੇ ਤਾਂ ਆਪਾਂ ਇੱਧਰ ਤੇ ਇਹ ਵਾਲੀ ਜਗ੍ਹਾ 'ਤੇ ਵੀ ਲਗਾ ਸਕਦੇ ਹਾਂ ਸਾਗ ਨੂੰ। ਤੇ ਹੁਣ ਆਪਾਂ ਚਾਕੂ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ ਸਾਗ ਨੂੰ। ਇਸ ਤਰ੍ਹਾਂ ਸਾਗ ਨੂੰ ਬਰੀਕ ਬਰੀਕ ਕੱਟ ਲਵਾਂਗੇ, ਵਧੀਆ ਦਾਤ ਦੀ ਤਰ੍ਹਾਂ ਬਰੀਕ ਬਰੀਕ ਕੱਟਿਆ ਜਾਏਗਾ। ਤੇ ਚਿਮਟੇ ਨੂੰ ਹਲਕਾ ਹਲਕਾ ਸੈੱਟ ਕਰਕੇ ਸਾਗ ਨੂੰ ਥੋੜ੍ਹਾ ਜਿਹਾ ਅੱਗੇ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਾਂਗੇ। ਇੱਧਰੋਂ ਕੱਟ ਕਰਿਆ ਹੋਇਆ ਜਿਹੜਾ ਸਾਗ ਮੋਟਾ ਲੱਗੇਗਾ ਉਹਨੂੰ ਆਪਾਂ ਕੱਟ ਕਰਨ ਵਾਲੇ ਦੇ ਉੱਪਰ ਰੱਖ ਕੇ ਦੁਬਾਰਾ ਤੋਂ ਕੱਟ ਲਵਾਂਗੇ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਸਾਗ ਜ਼ਿਆਦਾ ਮੋਟਾ ਜਾਂ ਬਰੀਕ ਕੱਟਿਆ ਜਾਂਦਾ ਤੇ ਦਾਤ ਨਾਲ ਸਾਗ ਕੱਟਣਾ ਤਾਂ ਆਪਾਂ ਨੂੰ ਆਉਂਦਾ ਹੀ ਨਹੀਂ ਹੁੰਦਾ, ਤਾਂ ਆਪਾਂ ਇਸ ਤਰੀਕੇ ਨਾਲ ਸਾਗ ਕੱਟ ਸਕਦੇ ਹਾਂ। ਬਿਲਕੁਲ ਦਾਤ ਦੀ ਤਰ੍ਹਾਂ ਹੀ ਕੱਟਿਆ ਜਾਏਗਾ ਬਰੀਕ ਬਰੀਕ। ਕਈ ਵਾਰ ਜਦੋਂ ਆਪਾਂ ਜ਼ਿਆਦਾ ਸਾਗ ਹੁੰਦਾ ਤਾਂ ਆਪਾਂ ਹੱਥ ਨਾਲ ਕੱਟਦੇ ਹਾਂ ਤਾਂ ਆਪਣੇ ਹੱਥ ਦੇ ਉੱਪਰ ਵੀ ਚਾਕੂ ਲੱਗ ਜਾਂਦਾ, ਤਾਂ ਇਸ ਤਰ੍ਹਾਂ ਚਾਕੂ ਲੱਗਣ ਦਾ ਵੀ ਖਤਰਾ ਨਹੀਂ ਰਹੇਗਾ। ਇਸ ਤਰੀਕੇ ਦੀਆਂ ਹੋਰ ਟਿਪਸ ਤੇ ਟ੍ਰਿਕਸ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਜਿਸ ਦਿਨ ਆਪਾਂ ਸਾਗ ਬਣਾਉਣਾ ਹੁੰਦਾ ਉਸ ਦਿਨ ਆਪਣੇ ਕੋਲ ਟਾਈਮ ਵੀ ਘੱਟ ਹੁੰਦਾ, ਕਿਉਂਕਿ ਸਾਗ ਨੂੰ ਕੱਟਣ 'ਤੇ ਬਣਾਉਣ 'ਤੇ ਜ਼ਿਆਦਾ ਟਾਈਮ ਲੱਗਦਾ, ਤਾਂ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ।
ਤੁਸੀਂ ਵੇਖ ਸਕਦੇ ਹੋ, ਹੁਣ ਆਪਾਂ ਸਾਗ ਨੂੰ ਬਰੀਕ ਬਰੀਕ ਕੱਟ ਲਿਆ। ਇਸ ਤਰੀਕੇ ਨਾਲ ਆਪਣੀ ਉਂਗਲਾਂ ਕੱਟਣ ਦਾ ਵੀ ਡਰ ਨਹੀਂ ਰਹੇਗਾ। ਇਸ ਤਰ੍ਹਾਂ ਚਿਮਟੇ ਨੂੰ ਸੈੱਟ ਕਰਕੇ ਸਾਗ ਨੂੰ ਇਸ ਤਰ੍ਹਾਂ ਆਪਾਂ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਸਾਗ ਨੂੰ ਕੱਟ ਸਕਦੇ ਹਾਂ। ਕਈ ਵਾਰ ਆਪਾਂ ਨੂੰ ਦਾਤ ਦੇ ਨਾਲ ਸਾਗ ਕੱਟਣਾ ਨਹੀਂ ਆਉਂਦਾ ਹੁੰਦਾ ਅਤੇ ਮਸ਼ੀਨ ਦੇ ਵਿੱਚ ਇਹ ਜ਼ਿਆਦਾ ਬਰੀਕ ਨਹੀਂ ਹੁੰਦਾ, ਅਤੇ ਇਹ ਜੋ ਪੱਤਿਆਂ ਵਾਲਾ ਸਾਗ ਹੁੰਦਾ, ਇਹ ਤਾਂ ਮਸ਼ੀਨ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਕੱਟਿਆ ਹੀ ਨਹੀਂ ਜਾਂਦਾ, ਤਾਂ ਆਪਾਂ ਇਸ ਤਰੀਕੇ ਦੇ ਨਾਲ ਕੱਟ ਸਕਦੇ ਹਾਂ ਸਾਗ ਨੂੰ। ਇਸ ਤਰੀਕੇ ਦਾ ਸਾਗ ਆਪਾਂ ਮਸ਼ੀਨ ਦੇ ਵਿੱਚ ਕੱਟਦੇ ਹਾਂ, ਉਸ ਤਰੀਕੇ ਦਾ ਸਾਗ ਕੱਟ ਕੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਸਾਰੇ ਸਾਗ ਨੂੰ ਕੱਟ ਲਵਾਂਗੇ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਸਾਗ ਕੱਟ ਕੇ ਤਿਆਰ ਹੋ ਜਾਂਦਾ। ਇਸ ਤਰ੍ਹਾਂ ਦਾ ਸਾਗ ਕੱਟ ਕੇ ਤਿਆਰ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਦਹੀਂ ਤੜਕਾ ਬਣਾਵਾਂਗੇ, ਇਸ ਦੇ ਲਈ ਪੈਨ ਦੇ ਵਿੱਚ ਘਿਓ ਲਵਾਂਗੇ।
ਪੈਨ ਦੇ ਵਿੱਚ ਘਿਓ ਲਵਾਂਗੇ। ਆਪਾਂ ਇੱਕ ਕੌਲੀ ਤੋਂ ਦਹੀਂ ਤੜਕਾ ਬਣਾਵਾਂਗੇ। ਜੇਕਰ ਆਪਾਂ ਜ਼ਿਆਦਾ ਦਹੀਂ ਤੜਕਾ ਬਣਾਉਣਾ ਹੋਵੇਗਾ ਤੇ ਆਪਾਂ ਜ਼ਿਆਦਾ ਦਹੀਂ ਲੈ ਲਵਾਂਗੇ। ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਗੋਲਡਨ ਹੋਣ ਤੱਕ ਪਕਾ ਲਵਾਂਗੇ। ਜੇ ਆਪਣੇ ਕੋਲ ਫਰੈਸ਼ ਲਸਣ ਹੋਵੇ ਤਾਂ ਆਪਾਂ ਫਰੈਸ਼ ਲਸਣ ਵੀ ਪਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ 2 ਲਾਲ ਮਿਰਚਾਂ ਪਾਵਾਂਗੇ ਸੁੱਕੀਆਂ ਹੋਈਆਂ। ਫਿਰ ਪਿਆਜ਼ ਪਾਵਾਂਗੇ ਤੇ ਪਿਆਜ਼ ਨੂੰ ਪਕਾ ਲਵਾਂਗੇ। ਇਹ ਦਹੀਂ ਤੜਕਾ ਬਹੁਤ ਹੀ ਟੇਸਟੀ ਲੱਗਦਾ ਹੈ। ਬਹੁਤ ਘੱਟ ਸਮਾਨ ਤੇ ਬਹੁਤ ਘੱਟ ਟਾਈਮ ਦੇ ਵਿੱਚ ਬਣ ਜਾਂਦਾ ਹੈ ਇਹ ਦਹੀਂ ਤੜਕਾ। ਇੱਕ ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ।
ਲਸਣ ਅਦਰਕ ਦੇ ਪੇਸਟ ਨੂੰ ਇਸ ਵਿੱਚ ਮਿਕਸ ਕਰ ਲਵਾਂਗੇ ਤੇ ਪਿਆਜ਼ ਨੂੰ ਪਕਾ ਲਵਾਂਗੇ।
ਤੁਸੀਂ ਇਹ ਦਹੀਂ ਤੜਕੇ ਨੂੰ ਰੋਟੀ ਨਾਲ ਖਾਓ ਜਾਂ ਪਰੌਂਠੇ ਦੇ ਨਾਲ ਜਾਂ ਚੌਲਾਂ ਦੇ ਨਾਲ ਖਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਇੱਕ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਇਹ ਬਹੁਤ ਹੀ ਆਸਾਨ ਰੈਸਪੀ ਹੈ। ਇੱਕ ਚਮਚ ਦੇਗੀ ਲਾਲ ਮਿਰਚ ਪਾਵਾਂਗੇ ਤੇ ਇਸ ਨੂੰ ਇਸ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰ ਲਿਆ ਹੈ ਤੇ ਪਕਾ ਲਿਆ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਸ ਨੂੰ ਠੰਡਾ ਕਰ ਲਵਾਂਗੇ। ਜਦੋਂ ਪਿਆਜ਼ ਵਗੈਰਾ ਠੰਡਾ ਹੋ ਜਾਵੇ ਤਾਂ ਇਸ ਦੇ ਵਿੱਚ ਦਹੀਂ ਪਾਵਾਂਗੇ। ਦਹੀਂ ਨੂੰ ਇਹ ਮਸਾਲਿਆਂ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਹੀ ਐਡ ਕਰਾਂਗੇ। ਥੋੜ੍ਹਾ ਜਿਹਾ ਰੈੱਡ ਚਿਲੀ ਪਾਊਡਰ ਪਾਵਾਂਗੇ। ਜਦੋਂ ਆਪਾਂ ਦਹੀਂ ਪਾਵਾਂਗੇ ਤਾਂ ਗੈਸ ਨੂੰ ਬੰਦ ਕਰਕੇ ਪਾਵਾਂਗੇ। ਨਮਕ ਤੇ ਰੈੱਡ ਚਿਲੀ ਪਾਊਡਰ ਨੂੰ ਦਹੀਂ ਦੇ ਵਿੱਚ ਮਿਕਸ ਕਰ ਲਵਾਂਗੇ। ਦਹੀਂ ਤੜਕਾ ਬਣ ਕੇ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਕੌਲੀ ਦੇ ਵਿੱਚ ਸਰਵ ਕਰ ਲਵਾਂਗੇ ਦਹੀਂ ਤੜਕੇ ਨੂੰ। ਤੁਸੀਂ ਇਸ ਨੂੰ ਚੌਲਾਂ ਦੇ ਨਾਲ ਖਾਓ ਜਾਂ ਰੋਟੀ ਦੇ ਨਾਲ ਖਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗਾ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਟੇਸਟੀ ਲੱਗਦਾ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਟੇਸਟੀ ਦਹੀਂ ਤੜਕਾ ਬਣ ਕੇ ਤਿਆਰ ਹੈ। ਰੈਸਪੀ ਪਸੰਦ ਆਈ ਹੋਵੇ ਤਾਂ ਬਣਾਓ ਤੇ ਖਾਓ ਇਹ ਦਹੀਂ ਤੜਕੇ ਨੂੰ। ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।